ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਖੁਸ਼ੀਆਂ ਦੇਵੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਕੋਈ ਗੀਤ ਦੀ ਵਿਆਖਿਆ ਕਰਨ ਦੀ ਲੋੜ ਨਹੀਂ, ਬੜਾ ਸੋਹਣਾ ਗੀਤ ਹੈ, ਤੁਸੀਂ ਆਪ ਹੀ ਸਮਝੋਗੇ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਚਿੱਟੀ ਵੇ ਕਮੀਜ਼ ਵਾਲਿਆ, ਖ਼ਤ ਪਾਇਆ ਜਵਾਬ ਨਾ ਆਇਆ। ਚਿੱਟੀ ਵੇ ਕਮੀਜ਼ ਵਾਲਿਆ, ਖ਼ਤ ਪਾਇਆ ਜਵਾਬ ਨਾ ਆਇਆ। ਸਾਡੇ ਲੇਖ ਲਿਖਣ ਵਾਲਿਆ, ਤੈਨੂੰ ਰਤਾ ਵੀ ਤਰਸ ਨਾ ਆਇਆ। ਸਾਡੇ ਲੇਖ ਲਿਖਣ ਵਾਲਿਆ, ਤੈਨੂੰ ਰਤਾ ਵੀ ਤਰਸ ਨਾ ਵੇ ਆਇਆ। ਜਦੋਂ ਤੁਹਾਡੇ ਲੇਖ ਲਿਖੇ, ਉੱਤੋਂ ਡਿੱਗੀਆਂ ਚੰਬੇ ਦੀਆਂ ਕਲੀਆਂ। ਜਦੋਂ ਤੁਹਾਡੇ ਲੇਖ ਲਿਖੇ, ਉੱਤੋਂ ਡਿੱਗੀਆਂ ਚੰਬੇ ਦੀਆਂ ਕਲੀਆਂ। ਉੱਠ ਕੇ ਤੂੰ ਮਿਲ ਬਾਬਲਾ, ਧੀਆਂ ਆਪਣੇ ਘਰਾਂ ਨੂੰ ਵੇ ਚੱਲੀਆਂ। ਉੱਠ ਕੇ ਤੂੰ ਮਿਲ ਬਾਬਲਾ, ਧੀਆਂ ਆਪਣੇ ਘਰਾਂ ਨੂੰ ਵੇ ਚੱਲੀਆਂ। ਚਿੱਟੀ ਵੇ ਕਮੀਜ਼ ਵਾਲਿਆ, ਖ਼ਤ ਪਾਇਆ ਜਵਾਬ ਨਾ ਆਇਆ। ਚਿੱਟੀ ਵੇ ਕਮੀਜ਼ ਵਾਲਿਆ, ਖ਼ਤ ਪਾਇਆ ਜਵਾਬ ਨਾ ਆਇਆ। ਸਾਡੇ ਲੇਖ ਲਿਖਣ ਵਾਲਿਆ, ਤੈਨੂੰ ਰਤਾ ਵੀ ਤਰਸ ਨਾ ਵੇ ਆਇਆ। ਸਾਡੇ ਲੇਖ ਲਿਖਣ ਵਾਲਿਆ, ਤੈਨੂੰ ਰਤਾ ਵੀ ਤਰਸ ਨਾ ਵੇ ਆਇਆ।
ਜਦੋਂ ਤੁਹਾਡੇ ਲੇਖ ਲਿਖੇ, ਉੱਤੋਂ ਡਿੱਗੀਆਂ ਚੰਬੇ ਦੀਆਂ ਕਲੀਆਂ। ਜਦੋਂ ਤੁਹਾਡੇ ਲੇਖ ਲਿਖੇ, ਉੱਤੋਂ ਡਿੱਗੀਆਂ ਚੰਬੇ ਦੀਆਂ ਕਲੀਆਂ। ਉੱਠ ਕੇ ਤੂੰ ਮਿਲ ਨੀ ਮਾਏ, ਧੀਆਂ ਆਪਣੇ ਘਰਾਂ ਨੂੰ ਚੱਲੀਆਂ। ਉੱਠ ਕੇ ਤੂੰ ਮਿਲ ਨੀ ਮਾਏ, ਧੀਆਂ ਆਪਣੇ ਘਰਾਂ ਨੂੰ ਨੀ ਚੱਲੀਆਂ। ਚਿੱਟੀ ਵੇ ਕਮੀਜ਼ ਵਾਲਿਆ, ਖ਼ਤ ਪਾਇਆ ਵੇ ਜਵਾਬ ਨਾ ਆਇਆ। ਚਿੱਟੀ ਵੇ ਕਮੀਜ਼ ਵਾਲਿਆ, ਖ਼ਤ ਪਾਇਆ ਜਵਾਬ ਨਾ ਆਇਆ। ਸਾਡੇ ਲੇਖ ਲਿਖਣ ਵਾਲਿਆ, ਤੈਨੂੰ ਰਤਾ ਵੀ ਤਰਸ ਨਾ ਵੇ ਆਇਆ। ਸਾਡੇ ਲੇਖ ਲਿਖਣ ਵਾਲਿਆ, ਤੈਨੂੰ ਰਤਾ ਵੀ ਤਰਸ ਨਾ ਵੇ ਆਇਆ। ਜਦੋਂ ਤੁਹਾਡੇ ਲੇਖ ਲਿਖੇ, ਉੱਤੋਂ ਡਿੱਗੀਆਂ ਚੰਬੇ ਦੀਆਂ ਕਲੀਆਂ। ਜਦੋਂ ਤੁਹਾਡੇ ਲੇਖ ਲਿਖੇ, ਉੱਤੋਂ ਡਿੱਗੀਆਂ ਚੰਬੇ ਦੀਆਂ ਕਲੀਆਂ। ਉੱਠ ਕੇ ਤੂੰ ਮਿਲ ਵੀਰ ਨਾ, ਭੈਣਾਂ ਆਪਣੇ ਘਰਾਂ ਨੂੰ ਵੇ ਚੱਲੀਆਂ। ਉੱਠ ਕੇ ਤੂੰ ਮਿਲ ਵੀਰ ਨਾ, ਭੈਣਾਂ ਆਪਣੇ ਘਰਾਂ ਨੂੰ ਵੇ ਚੱਲੀਆਂ।
ਚਿੱਟੀ ਵੇ ਕਮੀਜ਼ ਵਾਲਿਆ ਖ਼ਤ ਪਾਇਆ ਜਵਾਬ ਨਾ ਆਇਆ। ਚਿੱਟੀ ਵੇ ਕਮੀਜ਼ ਵਾਲਿਆ ਖ਼ਤ ਪਾਇਆ ਜਵਾਬ ਨਾ ਆਇਆ। ਧੰਨਵਾਦ ਜੀ।